ਸੋਸ਼ਲ ਕੰਸਰਨ ਦੇਖ ਰਹੇ ਸਾਰੇ ਸਾਥੀਆਂ ਦਾ ਮੈਂ ਜਗਵੀਰ ਸਵਾਗਤ ਕਰਦਾ। ਸਾਥੀਓ, ਅੱਜ ਬਰਨਾਲਾ ਦੇ ਲੇਬਰ ਚੌਂਕ ਦੇ ਵਿੱਚ ਇੱਕ ਸਾਂਝੇ ਰੂਪ ਦੇ ਵਿੱਚ ਧਰਨਾ ਲੱਗਿਆ ਹੋਇਆ ਹੈ। ਇੱਥੇ ਆਪਾਂ ਕੁਝ ਕਿਸਾਨ ਮਜ਼ਦੂਰ ਆਗੂਆਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਹੜੀ ਜਥੇਬੰਦੀ ਤੇ ਅੱਜ ਕੀ ਕੀ ਮੰਗਾਂ ਨੇ ਜੀ ਇੱਥੇ ਜਿਨ੍ਹਾਂ ਨੂੰ ਲੈ ਕੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ?
ਮੇਰਾ ਨਾਮ ਕਮਲਜੀਤ ਕੌਰ ਬਰਨਾਲਾ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜ਼ਿਲ੍ਹਾ ਕਨਵੀਨਰ ਬਰਨਾਲੇ ਤੋਂ ਆ। ਤੇ ਜਿਹੜਾ ਅੱਜ ਦਾ ਇਹ ਮਤਲਬ ਪ੍ਰੋਟੈਸਟ ਹੈਗਾ ਗਾ, ਇਹ ਜਿਹੜੀ ਹੜਤਾਲ ਹੈਗੀ ਹੈ, ਕਿਉਂਕਿ ਵਿਸ਼ਵ ਪੱਧਰੀ ਹੜਤਾਲ ਹੈਗੀ ਹੈ, ਇੱਥੇ ਮਜ਼ਦੂਰ ਵੀ ਇਕੱਠੇ ਹੋਏ ਨੇ, ਇੱਥੇ ਜਿਹੜੇ ਮੁਲਾਜ਼ਮ ਵੀ, ਜਿਹੜੇ ਟ੍ਰੇਡ ਜਥੇਬੰਦੀਆਂ ਨੇ ਉਹ ਵੀ ਇਕੱਠੀਆਂ ਹੋਈਆਂ ਹੈਗੀਆਂ ਨੇ, ਤੇ ਨਾਲੋਂ ਨਾਲ ਇੱਥੇ ਸਾਡੇ ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਵੀ, ਝੁੱਗੀਆਂ ਵੀ ਉਜਾੜੀਆਂ ਹੈਗੀਆਂ, ਉਹ ਵੀ ਵੱਡੀ ਪੱਧਰ ਤੇ ਝੁੱਗੀਆਂ ਝੌਂਪੜੀਆਂ ਵਾਲੇ ਸਾਡੇ ਭੈਣ ਭਰਾ ਉਹ ਵੀ ਆਏ ਹੈਗੇ ਨੇ, ਕਿਉਂਕਿ ਮੰਗਾਂ ਨੇ ਮਜ਼ਦੂਰਾਂ ਦੇ ਜਿਹੜੇ ਪਹਿਲਾਂ ਚੁਤਾਲੀ ਕਾਨੂੰਨ ਸੀਗੇ ਉਹ ਇਹਨਾਂ ਨੇ ਭੋਗ ਪਾਇਆ ਹੈਗਾ, ਚਾਰ ਕਾਨੂੰਨ ਬਣਾਤੇ, ਉਹ ਵੀ ਮਜ਼ਦੂਰਾਂ ਦੀ ਮੰਗ ਹੈਗੀ ਹੈ ਪਹਿਲਾਂ ਤਾਂ ਕਿ ਜਿਹੜੇ ਸਾਡਾ ਪਹਿਲਾਂ ਮਨਰੇਗਾ ਕਾਨੂੰਨ ਚੱਲਦਾ ਹੈਗਾ ਸੀ ਉਹ ਉਸੇ ਤਰ੍ਹਾਂ ਹੀ ਚੱਲੇ, ਜਿਹੜੀ ਸਾਡੀ ਦਿਹਾੜੀ ਹੈ ਉਹ ਘੱਟੋ ਘੱਟ ਸੱਤ ਸੌ ਰੁਪਈਆ ਹੋਵੇ, ਤੇ ਜਿਹੜਾ ਜਾਣੀ ਇਹ ਹੈਗਾ ਬਾਕੀ ਉਹ ਪੰਜ ਪੰਜ ਮਰਲੇ ਦੇ ਪਲਾਟ ਸਰਕਾਰ ਜਦੋਂ ਵੋਟਾਂ ਲੈਣੀਆਂ ਸੀ ਲੋਕਾਂ ਤੋਂ, ਉਦੋਂ ਲੋਕਾਂ ਨਾਲ ਵਾਅਦਾ ਕੀਤਾ ਮਜ਼ਦੂਰਾਂ ਦੇ ਨਾਲ ਵੀ ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਬਿਨਾਂ ਵਿਆਜ ਤੋਂ, ਮਤਲਬ ਕਿ ਤਿੰਨ ਤਿੰਨ ਲੱਖ ਦਾ ਕਰਜ਼ਾ ਦਿੱਤਾ ਜਾਵੇ, ਅਸੀਂ ਆਪਣਾ ਕੋਈ ਮਤਲਬ ਕੋਠਾ ਛੱਤ ਸਕੀਏ। ਇਸ ਤਰ੍ਹਾਂ ਹੀ ਮਜ਼ਦੂਰ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ ਵੀ ਜਿਹੜਾ ਹੁਣ ਬਿਜਲੀ ਦੋ ਹਜ਼ਾਰ ਪੱਚੀ ਸੋਧ ਬਿੱਲ ਕਹਿ ਕੇ ਇਹ ਲੈ ਕੇ ਆ ਰਹੇ ਨੇ, ਉਹਦਾ ਹੈਗਾ ਕਿ ਉਹ ਕਾਹਦਾ ਸੋਧ ਬਿੱਲ, ਕਿ ਸਾਡੇ ਤੋਂ ਜਿਹੜੇ ਸਮਾਰਟ ਮੀਟਰ ਲਿਆ ਕੇ ਉਹ ਸਾਡੇ ਘਰਾਂ 'ਚ ਠੋਕਣ ਲੱਗੇ ਨੇ, ਕਿਉਂਕਿ ਸਾਡੇ ਲੋਕ ਤਾਂ ਪਹਿਲਾਂ ਹੀ ਜਿਹੜਾ ਕਿਸਾਨ ਤੇ ਮਜ਼ਦੂਰ ਆ ਖੁਦਕਸ਼ੀਆਂ ਦੇ ਰਾਹ ਪਿਆ ਹੋਇਆ ਹੈਗਾ। ਜਿਹੜੇ ਨਵੇਂ ਕਾਨੂੰਨ, ਚਾਹੇ ਉਹ ਬੀਜ ਬਿੱਲ ਲੈ ਕੇ ਆ ਰਹੇ ਨੇ, ਚਾਹੇ ਉਹ ਬਿਜਲੀ ਸੋਧ ਬਿੱਲ ਲੈ ਕੇ ਆ ਰਹੇ ਨੇ, ਸਾਨੂੰ ਪਤਾ ਹੈ ਕਿ ਇਹਨੇ ਸਾਡੇ ਲੋਕਾਂ ਦਾ ਜਿਹੜਾ ਘਰਾਂ ਦਾ ਧੂੰਆਂ ਹੈ ਉਹ ਵੀ ਨਿਕਲਣਾ ਬੰਦ ਕਰਨਾ ਹੈਗਾ। ਇਸ ਕਰਕੇ ਅਸੀਂ ਟ੍ਰੇਡ ਜਥੇਬੰਦੀਆਂ ਵਾਲਿਆਂ ਦੀਆਂ ਮੰਗਾਂ ਨੇਗੀਆਂ ਵੀ ਜਿਹੜੀ ਪੱਕੀ ਭਰਤੀ ਹੈ ਉਹ ਹੋਵੇ ਤੇ ਉਹਨਾਂ ਜਿਹੜੀ ਪੈਨਸ਼ਨ ਹੈ ਉਹ ਬਹਾਲ ਕੀਤੀ ਜਾਵੇ। ਬਹੁਤ ਸਾਰੀਆਂ ਇਹਨਾਂ ਦੀਆਂ ਮੰਗਾਂ ਨੇਗੀਆਂ, ਪਰ ਜਾਣੀ ਇਸ ਕਰਕੇ ਅੱਜ ਸਿਰ ਜੋੜੇ ਨੇ, ਇਹ ਚੰਗਾ ਸ਼ੁਭ ਸੰਕੇਤ ਹੈ। ਜਦੋਂ ਲੋਕ ਐ ਸਿਰ ਜੋੜ ਲੈਂਦੇ ਨੇ ਤਾਂ ਜਾਣੀ ਸਰਕਾਰਾਂ ਨੂੰ ਭਾਜੜਾਂ ਪਾਉਂਦੇ ਰਹੇ ਨੇ ਇਤਿਹਾਸ ਗਵਾਹ ਹੈ।
ਅੱਜ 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 ਦਾ ਇਕੱਠ ਤੁਹਾਨੂੰ ਕੀ ਲੱਗਦਾ ਜੀ ਵੀ ਥੱਲੇ ਜਿਹੜੇ ਮਜ਼ਦੂਰ ਨੇ, ਕਿਸਾਨ ਨੇ, ਉਹਨਾਂ ਵਿੱਚ ਇਕਜੁੱਟਤਾ ਦੇਖ ਕੇ ਤੁਹਾਨੂੰ ਲੱਗਦਾ ਵੀ ਭਰਵਾਂ ਹੁੰਗਾਰਾ ਮਿਲਿਆ ਅੱਜ?
ਬਿਲਕੁਲ, ਕਿਉਂਕਿ ਸੋਲਾਂ ਤਰੀਕ ਨੂੰ ਪਹਿਲਾਂ ਆਪਾਂ ਕੀਤਾ ਸੀ, ਉਦੋਂ ਬਹੁਤ ਵਧੀਆ ਹੰਗਾਰਾ ਹੈਗਾ ਸੀ। ਠੀਕ ਹੈ, ਜਿੰਨੀ ਕੁ ਗੱਲ ਆਪਾਂ ਕਹਿੰਦੇ, ਜਿੰਨੀ ਕੁ ਚੀਜ਼ ਲੋਕਾਂ ਨੂੰ ਸੁਣ ਰਹੀ ਪੈ ਰਹੀ ਹੈ, ਲੋਕ ਇਕੱਠੇ ਹੋ ਰਹੇ ਨੇ। ਪਰ ਅਸੀਂ ਇਹ ਇੱਥੋਂ ਮੰਚ ਤੋਂ ਵੀ ਅਪੀਲ ਕੀਤੀ ਹੈ ਕਿ ਭਰਾਵੋ ਘਰ ਘਰ ਜਾ ਕੇ ਸੁਨੇਹਾ ਲਾਓ, ਇਹ ਲੜਾਈ ਆਪਣੇ ਘਰ ਘਰ ਦੀ, ਜਿਹੜੇ ਜੀ ਆਪਾਂ ਰੋਟੀ ਖਾਂਦੇ ਹਾਂ, ਇਹ ਸਭ ਦੀ ਲੜਾਈ ਹੈ। ਇਸ ਕਰਕੇ ਸਾਨੂੰ ਇਕੱਠੇ ਹੋਣਾ ਚਾਹੀਦਾ, ਜਿੱਡੇ ਵੱਡੇ ਇਕੱਠ ਕਰ ਲਾਂਗੇ, ਕਿਉਂਕਿ ਆਪਣੇ ਲੋਕਾਂ ਕੋਲੇ ਕੋਈ ਬੰਬ ਬੰਦੂਕਾਂ ਨਹੀਂ ਹੈਗੀਆਂ, ਸਾਡੇ ਕੋਲ ਤਾਂ ਇੱਕ ਪਾਇਆ ਹੋਇਆ ਡੰਡੇ 'ਚ ਝੰਡਾ ਹੀ ਹੈ। ਇਸ ਕਰਕੇ ਘਰਾਂ 'ਚ ਬੈਠਣ ਦੀ ਥਾਂ ਤੇ, ਟੈਨਸ਼ਨ ਲੈਣ ਦੀ ਥਾਂ ਤੇ ਸੜਕਾਂ ਤੇ ਆਓ।
ਧੰਨਵਾਦ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਦਾ ਜੋ ਇਕੱਠ ਆ, ਅੱਜ ਕੀ ਕੀ ਮੰਗਾਂ ਨੇ? ਇੱਕ ਤਾਂ ਇਹ ਮੋਟਾ ਜਿਹਾ ਦੱਸੋ ਤੇ ਇੱਕ ਇਹ ਦੱਸੋ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਦਾ ਸਵਾਲ ਆ, ਕੀ ਭਵਿੱਖ ਦੇ ਵਿੱਚ ਕੋਈ ਸਾਂਝਾ ਵੱਡਾ ਅੰਦੋਲਨ ਦੇਖਣ ਨੂੰ ਮਿਲ ਸਕਦਾ ਜੀ?
ਹਾਂ ਜੀ, ਮਿਲ ਸਕਦਾ। ਜਿਹੜਾ ਤੁਸੀਂ ਪਹਿਲਾ ਸਵਾਲ ਕੀਤਾ ਹੈ, ਪਹਿਲੇ ਸਵਾਲ ਦਾ ਜਵਾਬ ਇਹ ਹੈ ਵੀ ਅੱਜ ਬਾਰਾਂ ਫਰਵਰੀ ਭਾਰਤ ਪੱਧਰ ਤੇ ਮੋਦੀ ਹਕੂਮਤ ਦੇ ਖਿਲਾਫ ਇੱਕ ਮਤਲਬ ਟ੍ਰੇਡ ਯੂਨੀਅਨਾਂ ਨੇ ਜਾਂ ਜਿਹੜੇ ਮਜ਼ਦੂਰ ਜਥੇਬੰਦੀਆਂ ਉਹਨਾਂ ਨੇ ਹੜਤਾਲ ਦਾ ਸੱਦਾ ਦਿੱਤਾ ਸੀ। ਉਸ ਸੱਦੇ ਦੀ ਹਮਾਇਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਜਥੇਬੰਦੀਆਂ ਅੱਜ ਸ਼ਾਮਲ ਹੋਈਆਂ। ਤੁਸੀਂ ਦੇਖ ਰਹੇ ਹੋ ਕਿਸਾਨ ਜਥੇਬੰਦੀਆਂ ਦੇ ਝੰਡੇ ਅੱਜ ਕਿਵੇਂ ਮਜ਼ਦੂਰਾਂ ਦੀ ਹਮਾਇਤ ਤੇ ਆ ਰਹੇ ਨੇ। ਇਹ ਸਾਨੂੰ ਅੱਛੇ ਦਿਨਾਂ ਦੀ ਝਾਕ ਲੱਗਦੀ ਆ ਆਉਣ ਵਾਲੇ ਸਮੇਂ। ਜਿਹੜਾ ਤੁਹਾਡਾ ਸਵਾਲ ਹੈ ਦੂਜਾ, ਤੇ ਇਹਦੇ ਵਿੱਚ ਜਿਹੜੀਆਂ ਮੁੱਖ ਮੰਗਾਂ, ਜਿਵੇਂ ਮਜ਼ਦੂਰਾਂ ਦਾ ਜਿਹੜਾ ਹੈਗਾ ਉਹ ਜਿਹੜਾ ਚਾਰ ਲੇਬਰ ਕੋਡ ਨੇ ਉਹਦੀ ਮੰਗ ਆ, ਬਿਜਲੀ ਬਿੱਲ ਵੀਹ ਸੌ ਪੱਚੀ, ਬੀਜ ਬਿੱਲ ਵੀਹ ਸੌ ਪੱਚੀ ਦੇ ਵਿੱਚ ਲੈ ਕੇ ਆਏ ਜਿਹੜੇ ਖੇਤੀ ਤੇ, ਜਾਂ ਜਿਹੜੀ ਨਰੇਗਾ ਨੂੰ ਕਤਲ ਕੀਤਾ ਗਿਆ ਉਹਨਾਂ ਮੰਗਾਂ ਨੂੰ ਲੈ ਕੇ, ਜਾਂ ਹੋਰ ਬਹੁਤ ਫੌਰੀ ਕਿਸਾਨਾਂ ਮਜ਼ਦੂਰਾਂ ਦੀ ਮੰਗਾਂ ਹੈਗੀਆਂ ਉਹਨਾਂ ਨੂੰ ਲੈ ਕੇ ਮਤਲਬ ਜਿਹੜੇ ਅੱਜ ਦੀ ਭਾਰਤ ਪੱਧਰ ਦੀ ਹੜਤਾਲ ਹੈ ਤੇ ਕਿਸਾਨ ਜਥੇਬੰਦੀਆਂ ਉਹਦੀ ਹਮਾਇਤ ਤੇ ਆ।
ਤੁਹਾਡੀ ਜਥੇਬੰਦੀ ਸ਼ੁਰੂ ਤੋਂ ਸਾਂਝੇ ਸੰਘਰਸ਼ਾਂ ਦੀ ਮੁੱਦਈ ਰਹੀ ਆ। ਜਿਹੜਾ ਹੁਣ ਇਹ ਕਿਸਾਨ ਤੇ ਮਜ਼ਦੂਰ ਦੀ ਏਕਤਾ ਦਾ ਸਵਾਲ ਸਾਹਮਣੇ ਬਣਿਆ, ਇਹ ਇੱਕ ਮੋਰਚਾ ਜਿਵੇਂ ਅੱਜ ਇੱਕ ਸਾਂਝ ਦੇਖਣ ਨੂੰ ਮਿਲ ਰਹੀ ਆ, ਕੀ ਭਵਿੱਖ ਦੇ ਵਿੱਚ ਕੋਈ ਸਾਂਝਾ ਥੜਾ ਦੇਖਣ ਨੂੰ ਮਿਲ ਸਕਦਾ, ਜਾਂ ਜਿਵੇਂ ਕਿਸਾਨ ਅੰਦੋਲਨ ਰਿਹਾ ਏ ਪਿੱਛੇ, ਉੱਦਾਂ ਦਾ ਕੋਈ ਵੱਡਾ ਅੰਦੋਲਨ ਦੇਖਣ ਨੂੰ ਮਿਲ?
ਜਿਹੜਾ ਸਮਾਂ ਹੈ ਉਹ ਸਮਝਾਉਂਦਾ ਸਾਰਿਆਂ ਨੂੰ। ਆਪਣੀ ਜਥੇਬੰਦੀ ਤਕਰੀਬਨ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਤੋਂ ਸਾਂਝੇ ਸੰਘਰਸ਼ਾਂ ਦੀ ਮਦਈ ਆ ਤੇ ਉਦੋਂ ਦੀ ਸਾਂਝੇ ਸੰਘਰਸ਼ਾਂ ਵਾਸਤੇ ਜ਼ੋਰ ਲਾਉਂਦੀ ਆਈ ਆ। ਸਾਂਝੇ ਸੰਘਰਸ਼ ਇਕੱਲੇ ਲੜੇ ਨਹੀਂ, ਜਿੱਤੇ ਵੀ ਆ। ਇਹ ਮਤਲਬ ਸਾਡਾ ਇਤਿਹਾਸ ਹੈ ਆਪਣੀ ਇਹਦੇ ਖਾਸ ਕਰਕੇ ਮਹਿਲ ਕਲਾਂ ਬਰਨਾਲੇ ਇਲਾਕੇ ਦਾ। ਜਿੱਥੋਂ ਤੱਕ ਦੀ ਅੱਜ ਦੀ ਗੱਲ ਹੈ, ਸਾਨੂੰ ਇਸ ਗੱਲ ਦੀ ਬੜਾ ਫਰਾਖ ਹੈ ਵੀ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਲਗਭਗ ਸੌ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਤੇ ਹੋਰ ਜਿਹੜੇ ਕਿਰਤੀ ਲੋਕ ਆ ਉਹ ਜਥੇਬੰਦੀਆਂ ਇੱਕ ਥੜੇ 'ਚ ਇਕੱਠੀਆਂ ਹੋਈਆਂ ਤੇ ਇਕੱਠਾ ਉਹਨਾਂ ਨੇ ਮਤਲਬ ਜਿਹੜੇ ਪ੍ਰੋਗਰਾਮ ਪਿੱਛੇ ਦਿੱਤਾ, ਇੱਕ ਮੇਰੇ ਖਿਆਲ ਸੋਲਾਂ ਜਨਵਰੀ ਦਾ ਸੀ, ਸ਼ਾਇਦ ਸੋਲਾਂ ਫਰਵਰੀ ਦਾ ਸੀ, ਉਹ ਜਿਹੜਾ ਮਤਲਬ ਪੂਰਾ ਸਫਲ ਹੋਇਆ। ਇਸ ਤੋਂ ਬਿਨਾਂ ਜਿਹੜਾ ਆਉਣ ਵਾਲਾ ਭਵਿੱਖ ਹੈ, ਕਿਉਂਕਿ ਜਿੰਨਾ ਕੁ ਲੋਕ ਸਿੱਖ ਰਹੇ ਨੇ, ਅਸੀਂ ਤਾਂ ਅਪੀਲ ਲੋਕਾਂ ਨੂੰ ਕਰਦੇ ਹੁੰਦੇ ਹਾਂ ਵੀ ਥੱਲੇ ਜਿੰਨਾ ਚਿਰ ਤੁਸੀਂ ਸਿਆਣੇ ਨਹੀਂ ਹੋ ਸਕਦੇ, ਗਲਤ ਤੇ ਠੀਕ ਨੂੰ ਸਿੱਖ ਨਹੀਂ ਸਕਦੇ, ਓਨਾ ਚਿਰ ਸੀਸ ਤਲੀ ਤੇ ਨਹੀਂ ਧਰਿਆ ਜਾਂਦਾ ਹੁੰਦਾ। ਇਸ ਕਰਕੇ ਲੋਕ ਵੀ ਸਿੱਖਣ ਵਾਲੀ ਗੱਲ ਨੂੰ ਆ ਰਹੇ ਨੇ। ਠੀਕ ਆ, ਭਾਵੇਂ ਹਾਲ ਦੀ ਘੜੀ ਜਿਹੜਾ ਵੋਟਾਂ ਵਾਲਾ ਲਾਣਾ, ਉਹਨਾਂ ਨੂੰ ਵੋਟ ਫੇਰ ਪੈਣੀ ਆ ਜੇ ਉਹ ਲੋਕਾਂ ਨੂੰ ਗੁੰਮਰਾਹ ਕਰਨਗੇ, ਲੋਕਾਂ ਨੂੰ ਪਾੜਨਗੇ, ਪਾੜ ਕੇ ਹੀ ਰਾਜ ਕਰਨਾ ਉਹਨਾਂ। ਕਿਉਂਕਿ ਤੁਸੀਂ ਦੇਖੋ, ਉਦਾਹਰਨ ਦੇ ਤੌਰ ਤੇ ਤੁਹਾਨੂੰ ਦੱਸੀਏ, ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਜਿਹੜਾ ਸਾਕਾ ਹੋਇਆ ਸੀ, ਅੰਗਰੇਜ਼ ਹਕੂਮਤ ਨੂੰ ਸਾਰਿਆਂ ਨਾਲੋਂ ਵੱਡਾ ਦੁੱਖ ਇਹ ਸੀ ਵੀ ਉਹਦੇ 'ਚ ਸਾਰੇ ਧਰਮਾਂ ਦੇ ਲੋਕ ਸੀ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈ ਭਾਈ ਬਣੇ ਹੋਏ ਸੀ। ਉਹਨਾਂ ਨੂੰ ਵੱਡਾ ਦਰਦ ਇਹ ਸੀ ਵੀ ਇਹਨਾਂ ਨੂੰ ਪਾੜਨਾ, ਤੇ ਉਹ ਮਤਲਬ ਜ਼ੋਰ ਲਾਉਣ ਲੱਗੇ। ਉਦੋਂ ਮਗਰੋਂ ਸੰਤਾਲੀ 'ਚ ਉਹ ਪਾੜ ਕੇ ਵੀ ਗਏ ਨੇ। ਅੱਜ ਵੀ ਜਿਹੜੇ ਇੱਥੇ ਦੇ ਹੁਕਮਰਾਨ ਹੈ ਉਹਨਾਂ ਦੀਆਂ ਪੈੜਾਂ ਤੇ ਇਹ ਕਿਰਤੀ ਜਮਾਤ ਨੂੰ ਪਾੜ ਕੇ ਰਾਜ ਕਰਦੇ ਆ ਉਹ। ਸਾਡਾ ਇਹਨਾਂ ਵਿਚਾਰਧਾਰਕ ਜਿਹੜੇ ਇਕੱਠ ਆ, ਇਹਨਾਂ ਦੇ ਵਿੱਚੋਂ ਲੋਕਾਂ ਨੂੰ ਸਮਝਾਉਣ ਦਾ ਹੋਊ ਵੀ ਤੁਹਾਡਾ ਹਿੱਤ ਤਾਂ ਇਕੱਠੇ ਹੋਣ ਚ ਆ, ਨਾ ਕਿ ਪਾਟਣ ਚ। ਮਜ਼ਦੂਰ, ਕਿਸਾਨ, ਹੋਰ ਸਾਰੇ ਕਿਰਤੀ ਲੋਕ ਇਕੱਠੇ ਹੋ, ਇਕੱਠੇ ਹੋ ਕੇ ਹੀ ਦਿੱਲੀ ਦੇ ਤਖਤ ਵੱਲ ਨੂੰ ਜਿਹੜੇ ਮਤਲਬ ਲੋਕ ਵਧਣਗੇ ਤੇ ਦਿੱਲੀ ਦੇ ਤਖਤ ਤੇ ਜਿਹੜਾ ਕਿਸੇ ਲੋਕਾਂ ਦਾ ਕਬਜ਼ਾ ਹੋਊਗਾ। ਪਰ ਜਿੰਨਾ ਚਿਰ ਲੋਕ ਸਿਆਣੇ ਹੋ ਕੇ ਨਹੀਂ ਲੜਦੇ, ਅੰਨੀ ਲੜਾਈ ਲੜੀ ਦਾ ਕੋਈ ਫਾਇਦਾ ਨਹੀਂ ਹੋਣਾ, ਸਿਆਣੇ ਹੋ ਕੇ ਲੜਨਗੇ। ਸਾਡੀ ਲੋਕਾਂ ਨੂੰ ਇਹੀ ਅਪੀਲ ਹੈ, ਭਾਵੇਂ ਉਹ ਮਨਜੀਤ ਧਨੇਰ ਬੋਲਦਾ ਨਹੀਂ ਪੁੱਛੋ ਤੂੰ ਕੀ ਬੋਲਦਾ, ਕੋਈ ਵੀ ਆਗੂ ਬੋਲਦਾ ਤੇ ਸਵਾਲ ਕਰਨਾ ਲੋਕਾਂ ਨੂੰ ਹੱਕ ਹੈ। ਫੇਰ ਹੀ ਮਤਲਬ ਸਿਆਣੇ ਹੋਣਗੇ। ਫੇਰ ਆ ਜਿਹੜੇ ਮੈਂ ਕਹੂੰਗਾ ਸਿਰਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨਾ ਸੀਸ ਉੱਗਦੇ ਆ, ਫਿਰ ਜਿਹੜੇ ਤਲੀਆਂ ਤੇ ਧਰੇ ਜਾਂਦੇ ਆ, ਇਹੀ ਆ ਜੋ ਤੁਸੀਂ ਗਲਤ ਠੀਕ ਦਾ ਫੈਸਲਾ ਕਰਕੇ ਪਰਪੱਕ ਹੋ ਗਏ, ਫੇਰ ਲੜਨ ਦਾ ਹੱਕ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰਧਾਨ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਕਾਲ ਦਿੱਤੀ ਹੋਈ ਹੈ?
ਆ ਨਹੀਂ ਦਿੱਤੀ ਹੋਊ ਤਾਂ ਦੇਵਾਂਗੇ। ਆਹ ਆ ਸਾਡੀ ਅੱਜ ਦੀ ਕਾਲ ਹੀ ਸੀ, ਪ੍ਰੋਗਰਾਮ ਦੀ ਹਮਾਇਤ ਕਰਨੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਜਿੱਡੀਆਂ ਚੁਣੌਤੀਆਂ ਬਣ ਰਹੀਆਂ, ਉਹ ਤਾਂ ਮਤਲਬ ਇਹ ਤੋਂ ਵੱਧ ਜੱਫ ਦੀ ਤੇ ਵੱਡੀ ਲਹਿਰ ਵੀ ਬਣੂਗੀ, ਤੇ ਕਿਉਂਕਿ ਘਰਾਂ 'ਚ ਬੈਠਣ ਦਾ ਸਮਾਂ ਰਹੇ ਨਹੀਂ। ਦੇਖਿਆ ਤੁਸੀਂ ਟਰੰਪ ਮਤਲਬ ਅਮਰੀਕਾ 'ਚ ਬੈਠਾ ਹੀ ਇੱਥੋਂ ਦੇ ਮੋਦੀ ਤੋਂ ਪੈਰੀ ਹੱਥ ਲਵਾ ਗਿਆ। ਜਿਹੜਾ ਮੋਦੀ ਕਹਿੰਦਾ ਸੀ ਵੀ ਇਹ ਤਾਂ ਖੇਤੀ ਤੇ ਹੱਲਾ ਨਹੀਂ ਹੈ, ਖੇਤੀ ਦਾ ਹੱਲਾ ਨਹੀਂ ਕਰਾ ਗਿਆ ਉਹ। ਭਾਵੇਂ ਮੋਦੀ ਮੰਨਦਾ ਨਹੀਂ, ਪਰ ਜਿਹੜੇ ਬੁੱਧੀਜੀਵੀ ਲੋਕ ਆ ਉਹਨਾਂ ਨੇ ਦੱਸਤਾ ਵੀ ਇੱਥੇ ਮਤਲਬ ਸੋਇਆਬੀਨ ਦਾ ਤੇਲ ਵੀ ਆਉਣਾ, ਇੱਥੇ ਮਤਲਬ ਦੁੱਧ ਤੋਂ ਬਣੇ ਪਦਾਰਥ ਵੀ ਆਉਣੇ ਆ, ਇੱਥੇ ਮੱਕੀ ਵੀ ਆਊਗੀ, ਉਹਨੇ ਖੇਤੀ ਵੀ ਬਰਬਾਦ ਕਰਨੀ ਆ। ਤੇ ਦੂਜੀ ਮੋਦੀ ਦੀ ਵੱਡੀ ਬੇਸ਼ਰਮੀ ਇਹ ਵੀ ਜਿਹੜਾ ਮਤਲਬ ਜਿਹੜੀ ਹਕੂਮਤ ਆ, ਅਮਰੀਕਾ ਦੀ ਹਕੂਮਤ ਆ, ਉਹ ਤੁਹਾਡੇ ਤੇ ਲਾ ਰਹੀ ਹੈ ਅਠਾਰਾਂ ਪਰਸੈਂਟ ਤੇ ਤੁਸੀਂ ਉਹਨਾਂ ਨੂੰ ਕਹਿੰਦਾ ਮੁਫਤੀ ਸਾਡੇ ਘਰੇ ਆ ਜਾਓ। ਜਦੋਂ ਇੰਨਾ ਵੀ ਹੌਸਲਾ ਨਹੀਂ ਪਿਆ ਵੀ ਉਹਦੇ ਖਿਲਾਫ ਬੋਲ ਸਕਣ। ਸੋ ਇੱਥੇ ਤਖਤ ਤੇ ਬੈਠਣ ਦੀ ਵੀ ਲੋਕਾਂ ਦੀ ਲੋੜ ਆ, ਲੋਕ ਪੱਖੀ ਸੋਚ ਦੀ ਬੈਠਣ ਦੀ ਲੋੜ ਆ, ਜਿਹੜੀ ਵਿਦੇਸ਼ੀ ਲੁੱਟ ਨੂੰ ਰੋਕ ਸਕੇ। ਇਹ ਜਿਹੜੇ ਦਲਾਲ ਆ, ਉਹਨਾਂ ਦਲਾਲ ਹਾਕਮਾਂ ਤੋਂ ਜਿਹੜਾ ਰਾਜ ਪ੍ਰਬੰਧ ਖੋਹ ਕੇ ਆ ਕਿਰਤੀ ਲੋਕਾਂ ਨੂੰ ਦੇਣ ਦਾ ਸਫ਼ਰ ਹੈ। ਸਫ਼ਰ ਲੰਮਾ, ਪਰ ਲਫਾ ਸਫ਼ਰ ਤੈਅ ਹੋਊਗਾ ਕਿਸੇ ਦਿਨ। ਇਹਦੀ ਆਸ।
ਇੱਕ ਇੱਕ ਲਾਸਟ ਸਵਾਲ ਆ ਪ੍ਰਧਾਨ ਜੀ ਛੋਟਾ ਜਿਹਾ, ਅੱਜ ਦਾ ਜਿਹੜਾ ਇਕੱਠ ਆ, ਅੱਜ ਦੀ ਹੜਤਾਲ ਆ, ਇਹਨੂੰ ਤੁਸੀਂ ਸਫਲ ਗਿਣਦੇ ਹੋ?
ਦੇਖੋ, ਅਸੀਂ ਮੰਨਾਂਗੇ ਸੱਦਾ ਸਫਲ ਹੈ, ਪਰ ਜਿਹੜੀ ਆਪਾਂ ਕਹਿਣਾ ਵੀ ਮੈਂ ਪਹਿਲਾਂ ਹੀ ਬੋਲਦੇ ਨੇ ਕਿਹਾ ਵੀ ਜਿਹੋ ਜਿਹਾ ਪੱਚੀ ਸਤੰਬਰ ਦਾ ਬੰਦ ਹੋਇਆ ਸੀ, ਉਸ ਦਿਨ ਮੈਂ ਸੱਤ ਇਕੱਠਾਂ ਨੂੰ ਸੰਬੋਧਨ ਕੀਤਾ ਸੀ ਪੱਚੀ ਸਤੰਬਰ ਵੀਹ ਸੌ ਵੀਹ, ਜਦੋਂ ਦਿੱਲੀ ਜਾਣ ਦੀ ਤਿਆਰੀ ਸੀ। ਜਿਹੋ ਜਿਹੀ ਤਿਆਰੀ ਉਦੋਂ ਲੋਕਾਂ ਦੀ ਬਣੀ ਸੀ, ਉਹ ਹਜੇ ਨਹੀਂ ਹੈ। ਜਦੋਂ ਉਹੋ ਜਿਹੀ ਤਿਆਰੀ ਬਣੂਗੀ ਫੇਰ ਮਤਲਬ ਆ ਜਿਹੜੀਆਂ ਤੁਹਾਨੂੰ ਦੁਕਾਨਾਂ ਦੁਕੂਨਾਂ ਜਿਹੀਆਂ ਖੁੱਲੀਆਂ ਦਿੰਦੀਆਂ, ਖੁੱਲੀਆਂ ਨਹੀਂ ਹੋਣੀਆਂ। ਲੋਕ ਸਿਆਣੇ ਹੋਣਗੇ। ਉਦੋਂ ਤੱਕ ਅਸੀਂ ਜ਼ੋਰ ਲਾ ਰਹੇ ਹਾਂ, ਪਰ ਮਾਹੌਲ ਉਹੋ ਜਿਹਾ ਬਣੂਗਾ ਫੇਰ ਦਿੱਲੀ ਵੱਲ ਨੂੰ ਤੁਰਿਆ ਜਾਊ।
ਜੀ ਧੰਨਵਾਦ ਜੀ। ਪ੍ਰਧਾਨ ਜੀ, ਅੱਜ ਦੀ ਜਿਹੜੀ ਇਹ ਹੜਤਾਲ ਆ।
ਯਾਰ ਅੱਜ
ਹਾਂਜੀ, ਬਿਲਕੁਲ ਸਫਲ ਹੜਤਾਲ ਅੱਜ ਪੂਰੇ ਭਾਰਤ ਦੇ ਵਿੱਚ ਸਾਰੀਆਂ ਟ੍ਰੇਡ ਯੂਨੀਅਨਾਂ ਵੱਲੋਂ ਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮਤਲਬ ਹੜਤਾਲ ਜਿਹੜੀ ਹੋ ਰਹੀ ਆ, ਜਿਹੜੀਆਂ ਵੀ ਮਤਲਬ ਮੋਦੀ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਲੋਕ ਵਿਰੋਧੀ ਜਿਹੜੇ ਕਾਨੂੰਨ ਲਗਾਤਾਰ ਪਾਸ ਕੀਤੇ ਜਾ ਰਹੇ ਨੇ ਔਰ ਲਾਗੂ ਕੀਤੇ ਜਾ ਰਹੇ ਨੇਗੇ, ਅਸੀਂ ਉਹਦਾ ਪੂਰਨ ਡਟ ਕੇ ਮਤਲਬ ਸਾਰੀਆਂ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇਗੀਆਂ। ਅਸੀਂ ਕਹਿੰਦੇ ਕਿ ਉਹ ਸਾਰੇ ਦੇ ਸਾਰੇ ਕਾਨੂੰਨ ਵਾਪਸ ਲਏ ਜਾਣ। ਜਿਵੇਂ ਹੁਣੀ ਉਹਨਾਂ ਨੇ ਮਨਰੇਗਾ ਦਾ ਕਾਨੂੰਨ ਸਰਕਾਰ ਨੇ ਬੰਦ ਕਰਤਾਗਾ, ਪੱਕੇ ਤੌਰ ਤੇ ਮਤਲਬ ਬੰਦ ਕਰਤਾ ਸੀ, ਕਹਿੰਦਾ ਵੀ ਮਨਰੇਗਾ ਦਾ ਕਾਨੂੰਨ ਦੁਬਾਰਾ ਚਲਾਇਆ ਜਾਵੇ, ਉਹ ਜਿਹੜਾ ਜੀ ਰਾਮ ਜੀ ਐਕਟ ਲਿਆਂਦਾਗਾ ਉਹ ਵਾਪਸ ਲਿਆ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਮਤਲਬ ਚਾਰ ਲੇਬਰ ਕੋਡ ਨੇ, ਮਜ਼ਦੂਰਾਂ ਨੇ ਆਪਣੇ ਪੂਰੇ ਸੰਘਰਸ਼ਾਂ ਦੇ ਨਾਲ ਪਿਛਲੇ ਨੱਬੇ ਬਾਨਵੇਂ ਸਾਲਾਂ ਤੋਂ ਜਿਹੜੇ ਚੁਤਾਲੀ ਕਿਰਤ ਕਾਨੂੰਨ ਪਾਸ ਕਰਵਾਏ ਸੀਗੇ, ਉਹ ਮੋਦੀ ਨੇ ਆ ਕੇ ਸਾਰੇ ਰੱਦ ਕਰਤੇ ਆ, ਉਹਨਾਂ ਤੇ ਕਾਟਾ ਫੇਰਤਾ। ਉਹਨਾਂ ਦੀ ਥਾਂ ਤੇ ਚਾਰ ਲੇਬਰ ਕੋਡ ਜਿਹੜੇ ਬਕਾਇਦਾ ਤੌਰ ਤੇ ਸਰਮਾਏਦਾਰਾਂ ਪੱਖੀ, ਕਾਰਪੋਰੇਟ ਪੱਖੀ ਨੇਗੇ ਔਰ ਮਜ਼ਦੂਰਾਂ ਦਾ ਘਾਣ ਹੋਣਾ, ਮਜ਼ਦੂਰਾਂ ਦੀ ਅੱਠ ਘੰਟੇ ਦਿਹਾੜੀ ਜਿਹੜੀ ਆ ਉਹਦੇ ਨਾਲ ਖਤਮ ਹੋ ਜਾਣੀ ਆ, ਉਹਨਾਂ ਨੂੰ ਮਜਬੂਰ ਕੀਤਾ ਜਾਣਾ ਬਾਰਾਂ ਘੰਟੇ ਕੰਮ ਕਰਨ ਵਾਸਤੇ। ਇਸੇ ਤਰ੍ਹਾਂ ਹੀ ਜਿਹੜਾ ਨਵਾਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਲਿਆਂਦਾ ਗਿਆ, ਉਹਦਾ ਵੀ ਮਕਸਦ ਇਹੀ ਹੈ ਕਿ ਸਰਕਾਰ ਜਿਹੜੀ ਹੈ ਮੋਦੀ ਸਰਕਾਰ ਹੈ, ਸਾਰਾ ਜਿਹੜਾ ਬਿਜਲੀ ਦਾ ਕਾਰੋਬਾਰ ਹੈ ਔਰ ਬਣਾਉਣ ਦਾ ਵੀ ਤੇ ਵੇਚਣ ਦਾ ਵੀ, ਉਹ ਪ੍ਰਾਈਵੇਟ ਮਤਲਬ ਵੱਡੇ ਕਾਰਪੋਰੇਟਾਂ ਨੂੰ ਤੇ ਬਹੁਰਾਸ਼ਟਰੀ ਕੰਪਨੀਆਂ ਨੂੰ ਸੰਭਾਲ ਰਹੀ ਹੈ। ਇਹਦੇ ਨਾਲ ਮਤਲਬ ਮਜ਼ਦੂਰ, ਇਹਦੇ ਨਾਲ ਜਿਹੜੀ ਆਮ ਜਨਤਾ ਜਿਹੜੀ ਆ ਉਹ ਹੋਰ ਨਪੀੜੀ ਜਾਣੀ ਆ, ਮਹਿੰਗਾਈ ਵਧਣੀ ਆ ਤੇ ਗਰੀਬ ਲੋਕਾਂ ਦੇ ਜਿਹੜੇ ਚੁੱਲ੍ਹੇ ਆ ਜਾਂ ਉਹਨਾਂ ਦੇ ਜਿਹੜੇ ਬਲਬ ਨੇ ਉਹ ਬੰਦ ਹੋ ਜਾਣਗੇ, ਉਹਨਾਂ ਦੇ ਘਰਾਂ 'ਚ ਹਨੇਰਾ ਜਿਹੜਾ ਗਾ ਉਹ ਪੈ ਜਾਊਗਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਜਾ ਜਥੇਬੰਦੀਆਂ ਵੱਲੋਂ ਕਿ ਉਹ ਮਤਲਬ ਜਿਹੜਾ ਗਾ ਕਾਨੂੰਨ ਆ ਬਿਜਲੀ ਐਕਟ ਜਿਹੜਾ ਨਵਾਂ ਲਿਆਂਦਾ ਉਹ ਤੁਰੰਤ ਰੱਦ ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਹੜਾ ਗਾ ਸਾਡੇ ਖੇਤਾਂ ਦੇ ਵਿੱਚ ਆਪਣੇ ਲੋਕ ਜਿਹੜੇ ਕਿਸਾਨ ਆ ਉਹ ਆਪਣੇ ਮਨਮਰਜ਼ੀ ਦੀਆਂ ਫਸਲਾਂ ਬੀਜਦੇ ਸੀ ਤੇ ਇਹ ਸਰਕਾਰ ਉਹਨਾਂ ਤੇ ਪਾਬੰਦੀ ਲਾ ਰਹੀ ਆ ਨਵਾਂ ਐਕਟ ਲਿਆ ਕੇ ਦੋ ਹਜ਼ਾਰ ਪੱਚੀ ਕਿ ਇਸ ਤੋਂ ਬਾਅਦ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ, ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਕੰਪਨੀਆਂ ਨੇ ਜਾਂ ਸਾਡੇ ਦੇਸ਼ ਦੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹ ਬੀਜ ਲੈ ਕੇ ਆਉਣਗੇ। ਉਹ ਬੀਜ ਆਪਣਾ ਮਤਲਬ ਜਿਹੜਾ ਗਾ ਮਜਬੂਰ ਕਰਨਗੇ ਕਿਸਾਨਾਂ ਨੂੰ ਕਿ ਤੁਸੀਂ ਇਹਦੇ ਹਿਸਾਬ ਨਾਲ ਆਹ ਫਸਲ ਬੀਜੋ, ਹੁਣ ਆਹ ਫਸਲ ਬੀਜੋ। ਉਹਨਾਂ ਨੇ ਆਪਣਾ ਮੁਨਾਫਾ ਜਿਹੜਾ ਗਾ ਉਹ ਮੁੱਖ ਰੱਖਿਆ ਹੋਇਆ। ਇਹਦੇ ਨਾਲ ਸਾਡੇ ਜਿਹੜੇ ਪੰਜਾਬ ਦੀ, ਸਾਡੇ ਦੇਸ਼ ਦਾ ਜਿਹੜਾ ਇੱਕ ਵਾਤਾਵਰਨ ਹੈ ਉਹ ਪੂਰੀ ਤਰ੍ਹਾਂ ਤੇ ਜਿਹੜਾ ਪਲੀਤ ਹੋਊਗਾ, ਖਰਾਬ ਹੋਊਗਾ। ਇਹਦਾ ਵੀ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ।
ਪ੍ਰਧਾਨ ਜੀ, ਇੱਕ ਲਾਸਟ ਸਵਾਲ ਆ, ਤੁਸੀਂ ਭਵਿੱਖ ਦੇ ਵਿੱਚ ਮਤਲਬ ਜਿਹੜੇ ਅੱਜ ਕਿਸਾਨ ਤੇ ਮਜ਼ਦੂਰ ਏਕਤਾ ਦੇਖਣ ਨੂੰ ਮਿਲੀ ਆ, ਇਹਨੂੰ ਲੈ ਕੇ ਕੀ ਆਸ ਕਰਦੇ ਹੋ?
ਬਿਲਕੁਲ ਜੀ, ਅਸੀਂ ਸਾਡੀ ਆਸ ਇਹੀ ਆ, ਸਾਡੀਆਂ ਮਤਲਬ ਜਿਹੜੀਆਂ ਪਹਿਲਾਂ ਜਥੇਬੰਦੀਆਂ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ, ਉਹ ਕੱਲੀਆਂ ਕੱਲੀਆਂ ਲੜਦੀਆਂ ਸੀ ਤੇ ਮਜ਼ਦੂਰ ਜਥੇਬੰਦੀਆਂ ਆਪਣੇ ਤੌਰ ਤੇ ਲੜਾਈ ਲੜਦੀਆਂ ਸੀ, ਪਰ ਸਾਰੀਆਂ ਜਥੇਬੰਦੀਆਂ ਨੂੰ ਅੱਜ ਚੰਗੀ ਤਰ੍ਹਾਂ ਅਹਿਸਾਸ ਹੋ ਗਿਆ ਕਿ ਇਹ ਏਡੇ ਵੱਡੇ ਹਾਕਮ ਜਿਹੜੇ ਵੱਡੇ ਵੱਡੇ ਮਤਲਬ ਕੁਹਾੜੇ ਲੈ ਕੇ, ਤਿੱਖੇ ਕੁਹਾੜੇ ਲੈ ਕੇ ਉਹ ਆ ਰਹੇ ਨੇ, ਉਹ ਕਿਸਾਨਾਂ ਤੇ ਵਰ ਰਹੇ ਨੇ, ਉਹ ਮਜ਼ਦੂਰਾਂ ਤੇ ਵਰ ਰਹੇ ਨੇ, ਉਹ ਮੁਲਾਜ਼ਮਾਂ ਤੇ ਵਰ ਰਹੇ ਨੇ। ਇਸ ਕਰਕੇ ਕੱਲਾ ਕੱਲਾ ਵਰਗ ਜਿਹੜਾ ਗਾ ਉਹ ਹੁਣ ਜਿੱਤ ਨਹੀਂ ਸਕਦਾ, ਉਹ ਸਰਕਾਰ ਦਾ ਮੂੰਹ ਨਹੀਂ ਮੋੜ ਸਕਦਾ। ਸਾਨੂੰ ਸਾਰਿਆਂ ਨੂੰ ਅਹਿਸਾਸ ਹੋ ਚੁੱਕਾ ਜਥੇਬੰਦੀਆਂ ਨੂੰ ਕਿ ਹੁਣ ਸਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਇਸ ਕਰਕੇ ਸਾਨੂੰ ਸਾਰੇ ਆਪਦੇ ਜਿਹੜੇ ਝੰਡੇ ਨੇ, ਰੰਗ ਬਰੰਗੇ ਝੰਡੇ ਨੇ, ਉਹਨਾਂ ਦਾ ਸਾਨੂੰ ਗੁਲਦਸਤਾ ਬਣਾ ਕੇ ਇੱਕ ਪਿਆਰ ਵਧਾ ਕੇ ਸਾਨੂੰ ਸਾਰਿਆਂ ਨੂੰ ਸਿਰ ਜੋੜਨ ਦੀ ਲੋੜ ਆ ਅੱਜ, ਤਾਂ ਹੀ ਅਸੀਂ ਇਹਨੂੰ ਮਤਲਬ ਜਿਹੜਾ ਗਾ ਸਰਕਾਰਾਂ ਨੂੰ ਕੋਈ ਮੂੰਹ ਤੋੜਵਾਂ ਜਵਾਬ ਦੇ ਸਕਦੇ।
ਕਿਵੇਂ ਲੱਗਦਾ ਪ੍ਰਧਾਨ ਜੀ, ਜਿਹੜਾ ਅੱਜ ਦਾ ਇਕੱਠ ਆ ਇਹ ਕਿਵੇਂ ਲੋਕਾਂ ਨੇ ਹੁੰਗਾਰਾ ਦਿੱਤਾ?
ਅੱਜ ਦਾ ਜਿਹੜਾ ਇਕੱਠ ਆ, ਹੁੰਗਾਰਾ ਚਾਹੇ ਘੱਟ ਹੈਗਾ, ਵੈਸੇ ਓਨਾ ਹੈ ਨਹੀਂਗਾ, ਕਿਉਂਕਿ ਲੋਕਾਂ ਦੇ ਵਿੱਚ ਚੇਤਨਾ ਹਜੇ ਘੱਟ ਹੈਗੀ। ਜਿਸ ਤਰ੍ਹਾਂ ਦੇ ਸਮਝੌਤੇ ਹੋ ਰਹੇ ਆ ਪਿਛਲੇ ਦਿਨਾਂ 'ਚ, ਜਿਵੇਂ ਮੋਦੀ ਨੇ ਟਰੰਪ ਨਾਲ ਸਮਝੌਤਾ ਕੀਤਾ ਫ੍ਰੀ ਟੈਕਸ, ਉਹਦਾ ਮਾਲ ਆ ਰਿਹਾ ਸਾਡੇ ਭਾਰਤ ਦੇ ਅੰਦਰ, ਤੇ ਸਾਡਾ ਜਿਹੜੇ ਇੱਧਰੋਂ ਜਾਣਾ ਉਹ ਜਾਣੀ ਬਿਨਾਂ ਜੇ ਕਹਿਣਾ ਹੋਵੇ ਉਹ ਤੇ ਟੈਕਸ ਲਾਤਾ ਅਠਾਰਾਂ ਪਰਸੈਂਟ। ਜਾਂ ਜਿਹੜੇ ਚਾਰ ਕਾਨੂੰਨ ਆਏ ਨੇ, ਚਾਹੇ ਉਹ ਬੀਜ ਬਿੱਲ ਵਾਲਾ ਤੇ ਚਾਹੇ ਉਹ ਨਰੇਗਾ ਵਾਲਾ ਗਾ ਤੇ ਚਾਹੇ ਉਹ ਚਾਰ ਕੋਟਾਂ ਵਾਲਾ, ਇਹ ਜਿਹੜੇ ਕਾਨੂੰਨ ਨੇ ਬੜੇ ਖਤਰਨਾਕ ਨੇ। ਇਹਨਾਂ ਦੀ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਆਉਣਗੇ।
ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜਾਂ ਤੁਹਾਡੀ ਜਥੇਬੰਦੀ ਵੱਲੋਂ ਕੋਈ ਹੋਰ ਕਾਲ ਦਿੱਤੀ ਹੈ ਲੋਕਾਂ ਨੂੰ, ਕੋਈ ਅਗਲਾ ਪ੍ਰੋਗਰਾਮ ਕੀ ਹੈ ਤੁਹਾਡਾ?
ਅਗਲਾ ਜਿਹੜਾ ਪ੍ਰੋਗਰਾਮ ਆ ਰਿਹਾ ਬਾਈ ਤਰੀਕ ਦਾ, ਉਹ ਇਹ ਆ ਵੀ ਜਿਹੜੇ ਇੱਥੋਂ ਦੇ ਐਮਪੀ ਨੇ ਜਿੰਨੇ ਵੀ, ਚਾਹੇ ਉਹ ਭਾਜਪਾ ਦੇ ਆ ਤੇ ਚਾਹੇ ਹੈਗੇ ਆਮ ਪਾਰਟੀ ਦੇ, ਜਿੰਨੇ ਇਹਨਾਂ ਦੇ ਮੰਤਰੀ ਆ, ਉਹਨਾਂ ਦੇ ਘਰਾਂ ਦੇ ਘਿਰਾਓ ਕਰਨ ਜਾ ਰਹੀ ਆ ਸੰਯੁਕਤ ਮੋਰਚਾ। ਤੇ ਇਹਦੇ ਵਿੱਚ ਪੂਰੀ ਤਿਆਰੀ ਕਰਾਂਗੇ, ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਂਗੇ, ਯਾਨੀ ਕਿ ਜਿੱਡਾ ਹਮਲਾ ਗਾ ਤੇ ਇਸ ਢੰਗ ਦੇ ਨਾਲ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਅੱਜ ਸੜਕਾਂ ਤੇ ਆਉਣਾ ਪੈਣਾ। ਇਸ ਮੋਦੀ ਨੂੰ ਤੇ ਟਰੰਪ ਨੂੰ, ਜਿਹੜੇ ਇਹ ਸਾਮਰਾਜੀ ਦੇਸ਼ਾਂ ਦੀ ਕਹਿਣਾ ਹੋਵੇ ਵੱਡੇ ਘਰਾਣਿਆਂ ਦੀ ਪੁਲਿਸ ਪਸਾਹੀ ਕਰਦੇ ਆ, ਤੇ ਇਹਨਾਂ ਨੂੰ ਗਲੋਂ ਫੜਨਾ ਪੈਣਾ ਤੇ ਆਉਣ ਵਾਲਾ ਸਮਾਂ ਲੋਕਾਂ ਦਾ ਹੋਊਗਾ, ਵੱਡੀ ਗਿਣਤੀ ਦੇ ਵਿੱਚ ਅਸੀਂ ਜਿੱਤਾਂਗੇ।
ਕੀ ਲੱਗਦਾ ਦਿੱਲੀ ਜਿਹੜਾ ਕਿਸਾਨ ਅੰਦੋਲਨ ਚੱਲਿਆ ਉਹਦੇ ਵਰਗਾ ਕੋਈ ਵੱਡਾ ਅੰਦੋਲਨ ਦੇਖਣ ਨੂੰ ਮਿਲ ਸਕਦਾ?
ਕਾਨੂੰਨ ਆਏ ਸੀ, ਹੁਣ ਚਾਰ ਕਾਨੂੰਨ ਤਾਂ ਸਾਡਾ ਸੈਂਟਰ ਸਰਕਾਰ ਹੀ ਲੈ ਆਇਆ, ਤੇ ਇਦੋਂ ਵੱਧ ਜਿਹੜਾ ਅਮਰੀਕਾ ਦਾ ਸਮਾਨ ਆਉਣਾ ਇੱਥੇ, ਦੁੱਧ ਤੋਂ ਲੈ ਕੇ ਖੇਤੀਬਾੜੀ ਦਾ ਧੰਦਾ ਜਿਹੜਾ ਚੌਪਟ ਹੋਣ ਜਾ ਰਿਹਾ ਹੈਗਾ, ਤੇ ਲੋਕ ਉਦੋਂ ਵੀ ਵੱਡਾ ਅੰਦੋਲਨ ਕਰਨਗੇ ਜਿਹੜਾ ਕਿ ਦਿੱਲੀ ਵੀਹ ਦੇ ਵਿੱਚ ਹੋਇਆ ਸੀ।
ਧੰਨਵਾਦ ਪ੍ਰਧਾਨ ਜੀ।